ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਟੀਂਡਿਆਂ ਦੀ ਸਬਜ਼ੀ। ਤੇ ਟੀਂਡੇ ਆਪਾਂ ਇੱਥੇ 1 ਕਿਲੋ ਟੀਂਡੇ ਲਏ ਸੀ ਤੇ ਟੀਂਡਿਆਂ ਨੂੰ ਬਣਾਵਾਂਗੇ ਆਪਾਂ ਕੱਟ ਕੇ। ਤੇ ਸਭ ਤੋਂ ਪਹਿਲਾਂ ਆਪਾਂ ਟੀਂਡਿਆਂ ਨੂੰ ਛਿੱਲ ਲਵਾਂਗੇ। ਟੀਂਡਿਆਂ ਦੀ ਆਪਾਂ ਉੱਪਰਲੀ ਪਤਲੀ ਪਤਲੀ ਇਹਨਾਂ ਦਾ ਛਿਲਕਾ ਲਾਹ ਕੇ ਤੇ ਇਹਨਾਂ ਨੂੰ ਛਿੱਲ ਕੇ ਤਿਆਰ ਕਰ ਲਵਾਂਗੇ। ਜਿਹੜੇ ਇਸ ਤਰ੍ਹਾਂ ਦੇ ਇਹਨਾਂ ਦੇ ਜਿੱਥੋਂ ਇਸ ਤਰ੍ਹਾਂ ਕਾਲੇ ਕਾਲੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਲਾਹ ਦੇਵਾਂਗੇ। ਇਸ ਤਰ੍ਹਾਂ ਆਪਾਂ ਉਹਨਾਂ ਦੀ ਪਤਲੀ ਪਤਲੀ ਛਿੱਲ ਲਾਹ ਕੇ ਤਿਆਰ ਕਰ ਲਵਾਂਗੇ। ਟੀਂਡਿਆਂ ਨੂੰ ਆਪਾਂ ਛਿੱਲ ਕੇ ਰੱਖ ਲਿਆ ਸੀ ਤੇ ਹੁਣ ਆਪਾਂ ਇਹਨਾਂ ਦੀ ਕਟਿੰਗ ਕਰ ਲਵਾਂਗੇ। ਆਪਾਂ ਇਸ ਤਰ੍ਹਾਂ ਦੇ ਇਹਨਾਂ ਦੇ ਕੱਟ ਲਵਾਂਗੇ ਲੰਬੇ ਲੰਬੇ ਲੰਬੇ। ਤੇ ਸਾਰੇ ਟੀਂਡੇ ਮੈਂ ਇਸ ਤਰ੍ਹਾਂ ਹੀ ਕੱਟ ਲਵਾਂਗੀ। ਟੀਂਡਿਆਂ ਨੂੰ ਆਪਾਂ ਕੱਟ ਲਿਆ ਸੀ ਤੇ ਹੁਣ ਟੀਂਡਿਆਂ ਨੂੰ ਆਪਾਂ ਧੋ ਦੇਵਾਂਗੇ। ਟੀਂਡਿਆਂ ਦੇ ਵਿੱਚ ਆਪਾਂ ਪਿਆਜ਼ ਪਾ ਦੇਵਾਂਗੇ, ਲੰਬੇ ਕੱਟ ਕੇ ਪਿਆਜ਼ ਪਾਵਾਂਗੇ, ਟਮਾਟਰ, ਲਸਣ, ਅਦਰਕ ਤੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਆਪਾਂ ਤਾਂ ਜ਼ਿਆਦੀਆਂ ਪਾਈਆਂ, ਹਰੀਆਂ ਮਿਰਚਾਂ ਅੱਜ ਕੱਲ੍ਹ ਦੀਆਂ ਕੌੜੀਆਂ ਨਹੀਂ ਆਉਣ ਡੀਆਂ ਵੀ। ਤੇ ਇਹਨਾਂ ਨੂੰ ਵੀ ਆਪਾਂ ਲੰਬੇ ਸਾਈਜ਼ਾਂ 'ਚ ਕੱਟ ਦੇਵਾਂਗੇ। ਗੈਸ ਉੱਪਰ ਆਪਾਂ ਕੜਾਹੀ ਰੱਖ ਲਈ, ਕੜਾਹੀ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਦੇਵਾਂਗੇ। 3-4 ਚਮਚੇ ਆਪਾਂ ਤੇਲ ਦੇ ਪਾ ਦਿੱਤੇ ਸੀ। ਤੇਲ ਗਰਮ ਹੋ ਗਿਆ, ਤੇਲ ਦੇ ਵਿੱਚ ਜੀਰੇ ਨੂੰ ਪਾ ਦੇਵਾਂਗੇ ਅੱਧਾ ਚਮਚਾ। ਅਦਰਕ ਤੇ ਲਸਣ ਬਰੀਕ ਕੱਟਿਆ, ਇਹ ਪਾ ਦੇਵਾਂਗੇ ਜੀਰੇ ਦੇ ਵਿੱਚ। 2 ਮਿੰਟ ਵਾਸਤੇ ਇਹਨੂੰ ਭੁੰਨ ਲਵਾਂਗੇ। ਪਿਆਜ਼ ਪਾ ਦੇਵਾਂਗੇ। ਪਿਆਜ਼ ਪਾ ਕੇ ਮਿਕਸ ਕਰ ਦੇਵਾਂਗੇ ਤੜਕੇ ਦੇ ਵਿੱਚ। ਪਿਆਜ਼ਾਂ ਨੂੰ 2-3 ਮਿੰਟ ਹੋ ਗਏ ਸੀ ਭੁੰਨਦਿਆਂ ਤੇ ਪਿਆਜ਼ ਆਪਾਂ ਜ਼ਿਆਦਾ ਨਹੀਂ ਪਕਾਉਣੇ, ਪਰ ਪਿਆਜ਼ ਇਸ ਤਰ੍ਹਾਂ ਦੇ ਆਪਾਂ ਰੱਖਣਾਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਹਰੀਆਂ ਮਿਰਚਾਂ।
1 ਚਮਚਾ ਨਮਕ ਦਾ, ਕਾਲੀ ਮਿਰਚ ਪਾਊਡਰ, ਹਲਦੀ ਪਾਊਡਰ, ਕਸ਼ਮੀਰੀ ਲਾਲ ਮਿਰਚ ਪਾਊਡਰ, ਚਮਚਾ ਧਨੀਆ ਪਾਊਡਰ ਪਾ ਦਾਂਗੇ, ਨਾਲ ਹੀ ਗਰਮ ਮਸਾਲਾ ਤੇ ਨਾਲ ਹੀ ਪਾ ਦੇਵਾਂਗੇ ਹੁਣ ਆਪਾਂ ਟਮਾਟਰ ਬਰੀਕ ਬਰੀਕ ਕੱਟੇ ਸੀ ਤੇ ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਤੇ ਗੈਸ ਨੂੰ ਆਪਾਂ ਜਦੋਂ ਮਸਾਲੇ ਪਾਏ ਸੀ, ਗੈਸ ਨੂੰ ਆਪਾਂ ਲੋ ਤੇ ਰੱਖਿਆ ਸੀ। ਹੁਣ ਆਪਾਂ ਗੈਸ ਨੂੰ ਫਲੇਮ ਹਾਈ ਤੇ ਕਰ ਦੇਵਾਂਗੇ ਤੇ ਮਸਾਲੇ ਨੂੰ ਹੁਣ 2-3 ਮਿੰਟ ਵਾਸਤੇ ਪਕਾ ਲਵਾਂਗੇ ਆਪਾਂ। ਮਸਾਲੇ ਨੂੰ ਆਪਾਂ 4-5 ਮਿੰਟ ਪਕਾ ਲਿਆ ਸੀ ਤੇ ਮਸਾਲਾ ਭੁੰਨ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਟੀਂਡੇ ਪਾ ਦੇਵਾਂਗੇ। ਟੀਂਡੇ ਪਾ ਕੇ ਮਿਕਸ ਕਰ ਦੇਵਾਂਗੇ। ਟੀਂਡਿਆਂ ਨੂੰ ਮਿਕਸ ਕਰਤਾ ਸੀ, ਹੁਣ ਆਪਾਂ ਢੱਕ ਕੇ ਪਕਾਵਾਂਗੇ ਟੀਂਡੇ ਦੀ ਸਬਜ਼ੀ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਤੇ ਸਬਜ਼ੀ 'ਚ ਇਹਦੇ ਟੀਂਡਿਆਂ ਦੇ ਵਿੱਚ ਆਪਾਂ ਪਾਣੀ ਬਿਲਕੁਲ ਨਹੀਂ ਪਾਉਣਾ। ਟੀਂਡਿਆਂ 'ਚੋਂ ਪਾਣੀ ਆਪਣੇ ਆਪ ਥੋੜਾ ਜਿਹਾ ਪਸੀਲਾ ਜਿਹਾ ਨਿਕਲ ਆਉਣਾ, ਦੇਖ ਸਕਦੇ ਤੁਸੀਂ। ਸਬਜ਼ੀ ਨੂੰ ਢੱਕ ਦੇਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਤੇ ਸਬਜ਼ੀ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਸਬਜ਼ੀ ਬਣੀ ਆ। ਸਬਜ਼ੀ ਨੂੰ ਆਪਾਂ 3-4 ਮਿੰਟ ਵਾਸਤੇ ਹੋਰ ਪਕਾਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਤੇ ਸਬਜ਼ੀ ਬਣ ਕੇ ਤਿਆਰ ਆ। ਤੇ ਸਬਜ਼ੀ ਦੇ ਵਿੱਚ ਆਪਾਂ ਪਾ ਦੇਵਾਂਗੇ ਧਨੀਆ। ਧਨੀਆ ਪਾ ਕੇ ਮਿਕਸ ਕਰ ਦੇਵਾਂਗੇ। ਤੇ ਸਬਜ਼ੀ ਨੂੰ ਆਪਾਂ ਹੁਣ ਪਲੇਟ ਵਿੱਚ ਪਾ ਦੇਵਾਂਗੇ। ਤੇ ਟੀਂਡਿਆਂ ਦੀ ਸਬਜ਼ੀ ਵੇਖੋ ਕੱਟ ਕੇ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੇ ਜੇ ਤੁਹਾਨੂੰ ਟੀਂਡਿਆਂ ਦੀ ਸਬਜ਼ੀ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।